ਪੁੱਤ, ਤੇਰੇ ਉਹ ਹੋ ਜਾਣਾ। ਆ ਜਾ ਉਰੇ, ਮਿਲੋ ਜੀ ਪਹਿਲਾਂ ਸਾਡੇ ਨੂਰੂ ਨੂੰ ਮਿਲ। ਦੁਬਾਰਾ ਬੁਲਾ, ਸਤਿ ਸ਼੍ਰੀ ਅਕਾਲ ਬੁਲਾ।
ਮੁੱਛਲ ਜਿਹਾ ਨਾ, ਮੁੱਛਲ ਜਿਹੇ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ, ਟਾਈਮ ਨਾਲ ਹੀ ਫੋਨ ਫੜ ਲੈਂਦਾ ਹੈ। ਤੇ ਹੁਣ ਜਿਹੜੀ ਛੋਟੀ ਜਿਹੀ ਬੱਚੀ ਆ, ਉਹਨੂੰ ਵੀ ਵਲੋਗਾਂ ਦੇ ਵਿੱਚ ਲੈ ਕੇ ਆਉਂਦੇ ਆ। ਉਹਨੂੰ ਤਾਂ ਰਹਿਣ ਦਿਓ, ਉਹਨੂੰ ਤਾਂ ਬਖਸ਼ ਦਿਓ। ਤੁਸੀਂ ਤਾਂ ਜਿਹੜੇ ਰੰਗ ਲਾਉਣੇ ਸੀ ਲਾ ਦਿੱਤੇ, ਉਹਨੂੰ ਤਾਂ ਨਿੱਕੀ ਜਿਹੀ ਬੱਚੀ ਨੂੰ ਬਖਸ਼ ਦਿਓ। ਉਹਨੂੰ ਵੀ ਹੁਣ ਤੋਂ ਵਲੋਗਾਂ ਬਾਰੇ ਦੱਸ ਰਹੇ ਹੋ ਕਿ ਵੱਡੀ ਹੋ ਕੇ ਉਹ ਵੀ ਇਹੀ ਕੰਮ ਕਰੇ।
ਪਾਪਾ ਦਾ ਕਰਦੇ ਕਿ ਚਾਚੂ ਦੇ ਮਿੱਠੀ ਜੀ ਆ ਤੇਰੇ ਇੱਕ ਉਹ ਕਰ ਦੇ, ਇੱਕ ਉਹ ਪਹਿਲਾਂ ਹੀ ਕਰ ਦਿੰਦੀ, ਹੁਣ ਕਰ ਪਾਪਾ।
ਜਦੋਂ ਵੇਖੋ ਇਹੀ ਕੁਛ ਕਰਦਾ ਰਹਿੰਦਾ ਹੈ, ਪੱਪੀ ਦੇ ਦੇ, ਪੱਪੀ ਦੇ ਦੇ। ਕੈਮਰੇ ਦੇ ਸਾਹਮਣੇ ਆਹੀ ਲੱਛਣ ਕਰਦੇ ਹੋ, ਤੇ ਜਦ ਤੁਹਾਨੂੰ ਇੰਨਾ ਹੀ ਜ਼ਿਆਦਾ ਪਿਆਰ ਆ ਰਿਹਾ ਹੈ ਤੇ ਕੈਮਰਾ ਆਫ ਕਰ ਦਿਓ। ਲੋਕਾਂ ਨੂੰ ਨਾ ਦੱਸੋ। ਉਹ ਨਿੱਕੀ ਜਿਹੀ ਬੱਚੀ ਆ, ਉਹਨੂੰ ਤੇ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ, ਡੰਗਰ ਕਹਿ ਥਾਂ ਦੇ।
ਅੱਜ ਮਾਲ ਵਾਲੇ ਚਾਚਾ ਜੀ ਆਏ ਹੋਏ ਆ, ਨਾਲ ਮਾਸੀ ਜੀ ਆਏ ਹੋਏ ਆ। ਉਹ ਆਏ ਆ ਜੀ ਜੈਸਮੀਨ ਨੂੰ ਲੈਣ ਵਾਸਤੇ। ਸਾਉਣ ਮਹੀਨਾ ਆ ਗਿਆ।
ਲਓ ਜੀ, ਜੈਸਮੀਨ ਨੂੰ ਲੈਣ ਆ ਗਏ ਜੇ ਮਾਲਾਂ ਵਾਲੇ। ਉਹ ਤੇਰਾ ਸਰ ਜੂਗਾ, ਕਿਉਂਕਿ ਤੁਹਾਡਾ ਤਾਂ ਵਲੌਗ ਬਣਾ ਇੱਕ ਮਿੰਟ ਵੀ ਨਹੀਂ ਸਰਦਾ। ਜਿਉਂ ਉਹਦਾ ਵਿਆਹ ਹੋਇਆ, ਮੈਂ ਨਹੀਂ ਇਹਨੂੰ ਦੇਖਿਆ ਉੱਥੇ ਰਹਿੰਦੀ ਨੂੰ, ਪਰ ਕਿਉਂਕਿ ਤੁਹਾਡੇ ਬਿਨਾਂ, ਉਹਦੇ ਬਿਨਾਂ ਸਰਦਾ ਨਹੀਂ ਨਾ। ਦੇਖਦੇ ਆ ਭੇਜਦੇ ਵੀ ਹੋ ਕਿ ਨਹੀਂ ਵੀ ਭੇਜਦੇ।
ਜੈਸਮੀਨ ਦਾ ਹੁਣ ਉਰੇ ਪਹਿਲਾ ਸਾਉਣ ਆ ਸਮਝ ਲਓ, ਤਾਂ ਉਹਨੇ ਜਾਣਾ ਜੀ ਹੁਣ ਉੱਥੇ ਮਾਲਾ ਰਹਿਣ। ਹੁਣ ਬਾਕੀ ਦੇਖਦੇ ਹਾਂ ਹੁਣ ਕਿੰਨੇ ਕੁ ਦਿਨ ਰਹਿੰਦੀ ਆ ਜੈਸਮੀਨ ਉੱਥੇ, ਕਿਉਂਕਿ ਇੱਧਰ ਵੀ ਤੁਹਾਨੂੰ ਪਤਾ ਫਿਰ ਬੱਚਿਆਂ ਕਰਕੇ ਮੁਸ਼ਕਲ ਹੋ ਜਾਂਦਾ ਨਾ, ਕਿਉਂਕਿ
ਕਿਉਂ ਝੂਠ ਬੋਲ ਰਿਹਾ? ਮੈਂ ਤਾਂ ਪਹਿਲਾਂ ਹੀ ਦੱਸਤਾ ਏ ਕਿ ਇਹ ਝੂਠ ਬੋਲ ਰਿਹਾ ਏ, ਕਿਉਂਕਿ ਇਹਨਾਂ ਦਾ ਉਹਦੇ ਬਿਨਾਂ ਸਰਦਾ ਨਹੀਂ ਆ। ਕਮਲ ਤੇ ਸਾਰਾ ਉਹ ਭੋਰਦੀ ਰਹਿੰਦੀ ਇਹਦੇ ਵਿੱਚ, ਵਲੌਗ ਦੇ ਵਿੱਚ ਸਾਰਾ ਦਿਨ ਉਹਨੂੰ ਦਿਖਾਉਂਦੇ ਰਹਿੰਦੇ ਆ। ਹੁਣ ਕਹਿੰਦਾ ਹੈ ਕਿ ਬੱਚਿਆਂ ਦਾ ਕਰਕੇ ਸਰਦਾ ਨਹੀਂਗਾ। ਉਹ ਬੱਚਿਆਂ ਦਾ ਕਰਕੇ ਨਹੀਂ, ਤੁਹਾਡਾ ਵਲੌਗਾਂ ਬਿਨਾਂ ਨਹੀਂ ਸਰਦਾ, ਕਿਉਂਕਿ ਬੱਚੇ ਜਿਹੜੇ ਤੁਹਾਡੇ ਆ ਉਹ ਤਾਂ ਤੇਰੀ ਮਾਂ ਸਾਂਭਦੀ ਆ। ਉਹ ਜਿਹੜੇ ਦੋ ਬੱਚੇ ਆ, ਉਹਨਾਂ ਨੂੰ ਇਹਦੀ ਮਾਂ ਸੰਭਾਲਦੀ ਆ। ਉਹ ਤਾਂ ਸਾਰਾ ਦਿਨ ਬੈਠੀ ਰਹਿੰਦੀ ਆ, ਨਾ ਕੋਈ ਕੰਮ ਕਰਦੀ ਆ, ਬਸ ਬੈਠੀ ਆਰਡਰ ਮਾਰਦੀ ਆ ਤੇ ਜਾਂ ਵਲੌਗ ਬਣਾਉਂਦੀ ਆ, ਬੱਚੇ ਨਹੀਂ ਉਹ ਸੰਭਾਲਦੀ।
ਇਹਨਾਂ ਨੇ ਵੈਸੇ ਸਲਾਹ ਕਰੀ ਵੀ ਹੋਣੀ ਆ ਭਾਈ, ਦੋਹੇ ਭੈਣਾਂ ਨੇ, ਭਾਬੀ ਨੇ ਤੇ ਜੈਸਮੀਨ ਨੇ ਔਰ ਮੰਮੀ ਨੇ, ਹਨਾ, ਵੀ ਕਿਆ ਕਰਨਾ, ਕਿੰਨੇ ਦਿਨ ਰਹਿਣਾ, ਜਾਂ ਉਹਨਾਂ ਨਾਲ ਵੀ ਸਲਾਹ ਕਰੀ ਵੀ ਹੋਣੀ ਮੰਮੀ ਰਹੀ ਨਾਲ, ਮਾਲਾ ਵਾਲੇ ਨਾਲ, ਵੀ ਭਾਈ ਕਿੰਨੇ ਕੁ ਦਿਨ। ਇਹ ਹੁਣ ਭਾਈ ਇਹਨਾਂ ਦੀ ਆਪਸੀ ਮੈਟਰ ਆ ਇਹਨਾਂ ਦਾ, ਆਪਾਂ ਇਸ ਚੀਜ਼ 'ਚ ਨਹੀਂ ਆਉਂਦੇ, ਠੀਕ ਆ। ਤਾਂ
ਕਹਿੰਦਾ ਮੰਮੀ ਹੁਣਾਂ ਨੇ ਤੇ ਭਾਬੀ ਹੁਣਾਂ ਨੇ ਮਤਲਬ ਸਲਾਹ ਕੀਤੀ ਆ ਜਾਣ ਆਉਣ ਵਾਸਤੇ, ਮੈਨੂੰ ਨਹੀਂ ਮਤਲਬ ਪਤਾ। ਤੇ ਪਤਾ ਤਾਂ ਤੈਨੂੰ ਸਾਰਾ ਹੀ ਹੁੰਦਾ ਏ। ਤੁਹਾਡੇ ਘਰੇ ਕੋਈ ਗੈਸਟ ਆਉਣਾ ਹੋਵੇ ਤੇ ਤਾਂ ਵੀ ਤੁਸੀਂ ਇਕੱਲੇ ਇਕੱਲੇ ਬੰਦੇ ਉਹਦੇ ਕੈਮਰੇ ਜਿਹੜੇ ਮੂੰਹ ਦੇ ਵਿੱਚ ਵਾੜ ਵਾੜ ਪੁੱਛਦੇ ਜੇ ਕਿੰਨੇ ਆਉਣਾ, ਕਿੰਨੇ ਆਉਣਾ। ਪਤਾ ਤੈਨੂੰ ਸਾਰਾ ਹੁੰਦਾ ਏ। ਮੁੱਛਲ ਜਿਹਾ ਕਿਵੇਂ ਨਖਰੇ ਕਰਦਾ ਏ। ਐਕਟਿੰਗ ਨਹੀਂ ਆਉਂਦੀ, ਮਾੜੀ ਮੋਟੀ ਸ਼ਰਮ ਤਾਂ ਆਉਂਦੀ ਹੋਊਗੀ, ਉਹੀ ਕਰ ਲਿਆ ਕਰੋ।
ਸਾਉਣ ਦਾ ਮਹੀਨਾ ਚੜ੍ਹਨਾ ਜੀ, ਅਸੀਂ ਆਪਣੀ ਧੀ ਰਾਣੀ ਨੂੰ ਲੈਣ ਆਏ ਹੋਏ ਜੀ ਉਹਦੇ ਸਹੁਰੇ ਘਰ। ਤੇ ਕਾਫੀ ਸਾਡੀਆਂ ਆਪਸੀ ਵਿਚਾਰਾਂ ਚੱਲੀਆਂ, ਵਿਚਾਰਾਂ ਚੱਲਦੇ ਚੱਲਦੇ ਆਖਰ ਨੂੰ ਰਿਜ਼ਲਟ ਨਿਕਲਿਆ ਵੀ ਜੈਸਮੀਨ ਨੂੰ ਹੁਣ ਜਾਣੀ ਪੈਣਾ ਸਾਡੇ ਨਾਲ। ਇਹ ਪਹਿਲਾਂ ਨਾ ਨੁੱਕਰ ਜੀ ਕਰ ਦਿੰਦੀ, ਕਹਿੰਦੀ ਵੀ ਮੈਂ ਸ਼ਾਮ ਨੂੰ ਚੱਲੂਗੀ ਵੀ ਐਂ ਫਲਾਣਾ, ਪਤਾ ਨਹੀਂ ਕਿਹੜੇ 750 ਦਾ।
ਹਾਂਜੀ,
ਚਲੋ ਕਬੀਲਦਾਰੀ ਦਾ ਸਿਲਸਿਲਾ ਤੁਹਾਨੂੰ ਪਤਾ ਹੀ ਹੁੰਦਾ, ਸਭ ਦੀ ਆਪਣੀ ਆਪਣੇ ਘਰ ਦੀ ਕਬੀਲਦਾਰੀ ਹੁੰਦੀ ਆ।
ਬਿਲਕੁਲ।
ਤੇ ਬਾਕੀ
ਕੀ ਕਬੀਲਦਾਰੀ ਦਾ ਕੰਮ ਕਰਦੀ ਹੈ, ਕੀ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਹੈ? ਸਾਰਾ ਦਿਨ ਤੋਂ ਵਿਹਲੀ ਬੈਠੀ ਰਹਿੰਦੀ ਆ, ਕੰਮ ਧੰਦਾ ਉਹ ਕੋਈ ਕਰਦੀ ਨਹੀਂ ਆ। ਜਿਉਂ ਉਹਦਾ ਵਿਆਹ ਹੋਇਆ ਅਸੀਂ ਤੈਨੂੰ ਕੋਈ ਕੰਮ ਕਰਦਿਆਂ ਦੇਖਿਆ? ਜਠਾਣੀ ਕਰਦੀ ਉਹਦੀ ਕੰਮ ਜਾਂ ਸੱਸ ਕਰਦੀ ਆ। ਤੇ ਕਹਿੰਦਾ ਕਬੀਲਦਾਰੀ ਉਹਦੇ ਸਿਰ ਤੇ, ਜਾਣ ਤੋਂ ਨਾ ਨੁਕਰ ਕਰਦੀ ਸੀ। ਉਹਨੂੰ ਕੀ ਲੋੜ ਆ ਜਾਣ ਦੀ, ਜਿਹੜੀ ਵਿਹਲੀ ਬੈਠੀ ਇੱਥੇ ਰਹਿੰਦੀ ਸਾਰਾ ਦਿਨ?
ਠੀਕ ਆ ਨਾ? ਲੋਕਾਂ ਨੂੰ ਮੂਰਖ ਨਾ ਬਣਾਇਆ ਕਰੋ।
ਥੋੜਾ ਹੀ ਖਾਧਾ।
ਬਾਕੀ ਦਾ ਤੁਸੀਂ ਖਾ ਕੇ ਰੈਪ ਸਾਰਾ।
ਦੋ ਪੀਜ਼ੇ ਆਏ ਵੇ ਤੇ ਤਿੰਨ ਰੈਪ ਆਏ ਤੇ ਤਿੰਨ ਬਰਗਰ ਆਏ ਤੇ ਥੋੜਾ ਥੋੜਾ ਖਾਧਾ।
ਤਿੰਨ ਰੈਪ ਦੋ ਖਾ ਗਈ ਮੈਂ।
ਇਹ ਨਹੀਂ ਪਤਾ ਮੈਂ ਕਿੰਨੇ ਖਾਧੇ ਕਿੰਨੇ।
ਜੈਸਮੀਨ ਨੇ ਰੈਪ ਮੈਨੂੰ ਦਿੱਤਾ ਪੰਜ।
ਅੱਧਾ ਕਿਲੋ ਭਾਈ ਹਾਂਜੀ ਹਾਂ,
ਇਹਨੇ ਸ਼ਿਕਾਰੀ ਸਾਰੇ ਇੱਥੇ।
ਉਹ ਵੀ ਪਤਾ ਕਿਆ ਜ਼ਿਆਦਾ।
ਮੁੱਛੜ ਜੇ ਨੂੰ ਨਾ, ਮੁੱਛੜ ਨੂੰ ਕੋਈ ਕੰਮ ਧੰਦਾ ਨਹੀਂ ਹੈਗਾ, ਸਾਰਾ ਦਿਨ ਬਸ ਵਲੌਗ ਹੀ ਬਣਾਉਂਦਾ ਰਹਿੰਦਾ, ਖਾਂਦੇ ਪੀਂਦੇ ਦਿਖਾਉਂਦਾ ਰਹਿੰਦਾ ਹੈ। ਕੋਈ ਵੀ ਕੰਮ ਇਹੋ ਜਿਹਾ ਹੈਗਾ ਜਿਹੜਾ ਕੋਈ ਤੇਰਾ ਚੰਗਾ ਕੰਮ ਹੋਵੇ? ਤੁਸੀਂ ਆਪਸ ਦੇ ਵਿੱਚ ਉਹ ਮਤਲਬ ਉਹਨੂੰ ਜੈਸਮੀਨ ਨੂੰ ਲੈਣ ਆਏ ਆ ਤੇ ਕੈਮਰਾ ਆਫ ਕਰਦੇ, ਆਪਣੀ ਜਿਹੜੀ ਵੀ ਸਲਾਹ ਕਰਨੀ, ਕੋਈ ਗੱਲ ਕਰਨੀ ਆ, ਬੰਦ ਕੈਮਰਾ ਕਰਕੇ ਕਰ ਲਓ। ਕੀ ਚੀਕ ਚਿਹਾੜਾ ਪਾਇਆ, ਕੀ ਜਲੂਸ ਕੱਢਣ ਦੇ ਤੁਸੀਂ ਆਪਣਾ? ਕੀ ਬੰਦਾ ਹੁਣ ਇਹਨਾਂ ਨੂੰ ਕਵੇ, ਭੋਰਾ ਵੀ ਇਹਨਾਂ ਨੂੰ ਸੰਗ ਸ਼ਰਮ ਨਹੀਂ ਹੈਗੀ। ਕਿੰਨਾ ਰੌਲਾ ਪਾਇਆ ਇਹਨਾਂ ਨੇ, ਪਹਿਲਾਂ ਬੱਚੇ ਸਾਂਭ ਲਓ ਆਪਣੇ।
ਮੈਂ ਵੀ ਖਾ ਕੇ ਦੇਖ ਲਵਾਂ।
ਮੈਂ ਵੀ ਇਹਦਾ ਵੀ ਸਵਾਦ ਬਣਿਆ ਹੋਇਆ ਤਾਂ ਕਰਕੇ।
ਨਹੀਂ, ਉਹਦਾ ਚੀਜ਼ ਹੈ ਸਵਾਦੀ ਜੀ ਸਾਰੀ।
ਵੈਸੇ ਇੱਕ ਗੱਲ ਦੱਸਾਂ ਜੀ, ਘੱਟਾ ਚੀਜ਼ ਮੰਗਾਉਣੀ ਹੁੰਦੀ ਆ, ਫੇਰ ਬੰਦੇ ਦਾ ਵੀ ਕਹਿਣਾ ਵੀ ਵਧੀਆ ਨਹੀਂ ਹੁੰਦੀਆਂ ਚੀਜ਼ਾਂ।
ਇਹਨਾਂ ਦੀ ਮਾਸੀ ਆ ਨਾ, ਇਹਦਾ ਵੀ ਕੋਈ ਹਾਲ ਨਹੀਂ ਆ, ਕੀ ਇਹ ਮਤਲਬ ਲੱਛਣ ਕਰ ਰਹੀ ਆ। ਭੋਰਾ ਵੀ ਸੰਗ ਸ਼ਰਮ ਨਹੀਂ ਹੈ ਰਹੀ। ਕਿੰਨਾ ਰੌਲਾ ਪਾਉਂਦੇ, ਕਿੰਨਾ ਰੌਲਾ ਪਾਉਂਦੇ ਆ। ਆਪਣੇ ਘਰਾਂ ਦੇ ਵਿੱਚ ਜਿਵੇਂ ਆਮ ਘਰਾਂ ਦੇ ਵਿੱਚ ਜਿਵੇਂ ਕੋਈ ਗੈਸਟ ਆ ਜਾਏ ਤੇ ਆਪਾਂ ਉਹਨਾਂ ਕੋਲ ਬੈਠਦੇ ਹਾਂ, ਕੋਈ ਗੱਲਬਾਤ ਕਰਦੇ ਹਾਂ, ਹਨਾ, ਤੇ ਇਹ ਕੈਮਰਾ ਚੱਕਦੇ ਆ। ਮੈਨੂੰ ਨਹੀਂ ਪਤਾ ਉਹਨਾਂ ਨੂੰ ਚਾਹ ਪਾਣੀ ਪੁੱਛਿਆ ਵੀ ਹੈ ਕਿ ਨਹੀਂ ਵੀ ਪੁੱਛਿਆ, ਕੈਮਰਾ ਚੱਕ ਕੇ ਤੇ ਬਸ ਘਰ ਦੀਆਂ ਗੱਲਾਂ, ਜੋ ਵੀ ਆਪਣੀਆਂ ਪਰਸਨਲ ਗੱਲਾਂ ਉਹ ਦੱਸਦੇ ਆ ਲੋਕਾਂ ਨੂੰ, ਫਿਰ ਲੋਕਾਂ ਨੂੰ ਗਲਤ ਬੋਲਦੇ ਆ ਕਿ ਸਾਡੀ ਲਾਈਫ ਆ, ਜੋ ਮਰਜ਼ੀ ਕਰੀਏ। ਫਿਰ ਲੋਕਾਂ ਨੂੰ ਆਪਣੀ ਲਾਈਫ ਕਿਉਂ ਦਿਖਾਉਂਦੇ ਹੁੰਦੇ ਹੋ ਡੰਗਰੋ?
ਪਰ ਜੈਸਮੀਨ ਪਾਣੀ ਭਰ ਦਿੰਦੀ ਹੈ।
ਬਿਲਕੁਲ ਬਿਲਕੁਲ।
ਆ ਪੈਰਾਂ ਨੂੰ ਹੱਥ ਲਾਉਣ ਦਾ ਤਰੀਕਾ ਦੱਸੀ, ਕਿੱਥੋਂ ਸਿੱਖਿਆ ਈ, ਕਿਵੇਂ ਮਤਲਬ ਟੋਟਲ ਜਿਹਾ ਪੂਰਾ ਕੀਤਾ ਇਹਨੇ।
ਓਏ।
ਚਲੋ ਹੁਣ ਮੈਂ ਆਪਣੇ ਬਿੱਲੇ ਨੂੰ ਕਰਦਾ। ਬਿੱਲੂ, ਤੇਰੇ ਵਾਲ ਵੀ ਸੋਹਣੇ ਨੇ। ਇਹਨੂੰ ਠੀਕ ਆ ਹੁਣ? ਖੁਸ਼ ਆ ਨਾ ਹੁਣ? ਹੁਣ ਨਹੀਂ ਕੋਈ ਦਰਦ ਦੁਰਦ, ਕੋਈ ਟੈਨਸ਼ਨ ਨਹੀਂ, ਹੁਣ ਕਿਸੇ ਚੀਜ਼ ਦੀ ਟੈਨਸ਼ਨ ਨਹੀਂ। ਹਾਂ ਮਾਤਾ।
ਜਿਹੜੇ ਵਲੌਗਰ ਆ ਨਾ, ਵਲੌਗਰਾਂ ਦਾ ਤਾਂ ਹੀ ਉਹਦਾ ਦਿਮਾਗ ਖਰਾਬ ਹੋਇਆ ਪਿਆ, ਤਾਂ ਹੀ ਇਹਨਾਂ ਨੂੰ ਫਿਰ ਕਹਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ। ਤੁਹਾਡੀਆਂ ਹਰਕਤਾਂ ਹੀ ਕਿਵੇਂ ਦੀਆਂ ਵਾ। ਉਹਦੀ ਹਾਲਤ ਹੈਗੀ ਦੱਸਣ ਵਾਸਤੇ, ਉਹਨੂੰ ਮੈਨੂੰ ਲੱਗਦਾ ਹੋਸ਼ ਹੋਇਆ ਹੈਗਾ ਵੀ ਪੂਰਾ ਕਿ ਨਹੀਂ ਵੀ ਹੈਗਾ। ਤੈਨੂੰ ਪੁੱਛ ਰਿਹਾ ਖੁਸ਼ ਵਾਂ, ਕੋਈ ਟੈਨਸ਼ਨ ਫਲਾਨਾ ਢਮਕਾਨਾ। ਪਹਿਲਾਂ ਤੂੰ ਉਹਦੀ ਹਾਲਤ ਦੇਖ, ਉਹਦੀ ਹਾਲਤ ਹੈਗੀ ਬੋਲਣ ਦੀ? ਪਰ ਇਹਨਾਂ ਨੂੰ ਅਕਲ ਹੀ ਨਹੀਂ ਹੈਗੀ। ਹੌਸਪੀਟਲ ਵਿੱਚ ਵੀ ਨਹੀਂ ਟਿਕਦੇ, ਉੱਥੇ ਵੀ ਕੈਮਰਾ ਇਹਨਾਂ ਦਾ ਔਨ ਹੀ ਰਹਿੰਦਾ ਹੈ। ਕਿਤੇ ਤੇ ਕੈਮਰੇ ਨੂੰ ਸਾਹ ਲੈ ਲੈਂਦਿਆ ਕਰੋ। ਲੰਮੇ ਪਈ ਜਨਾਨੀ ਨੂੰ ਦਿਖਾਉਂਦੇ ਰਹਿੰਦੇ ਜੇ, ਡੰਗਰ ਹੋ ਕੇ ਥਾਂ ਦਿਓ, ਤੁਹਾਨੂੰ ਅਕਲ ਨਹੀਂ ਹੈਗੀ? ਲੱਛਣ ਕੀ ਕਰਦੇ ਆ ਇਹ?
ਸਤਿ ਸ਼੍ਰੀ ਅਕਾਲ।
ਬੁਆ ਦਾਦੀ ਆ ਪੁੱਤ, ਬਾਬਾ ਤੋਂ ਗਈ ਹੈ ਨਾ। ਓਕੇ, ਦੇ ਲੋ ਸਮਝਾਇਆ ਤਾਂ ਸਮਝ ਗਈ, ਚੁੱਪ ਕਰ ਗਈ।
ਮੇਰੇ ਵਰਗੀ ਆ, ਸਮਝ ਜਾਂਦੀ ਵਿਚਾਰੀ।
ਕਹਿੰਦਾ ਉਹ ਮੇਰੇ ਵਰਗੀ ਆ ਨਾ, ਤਾਂ ਕਰਕੇ ਸਮਝ ਗਈ ਆ, ਪਰ ਤੁਸੀਂ ਨਹੀਂ ਸਮਝਦੇ। ਉਹ ਤੇ ਭੋਰਾ ਜਿੰਨੀ ਜਵਾਕੜੀ ਸਮਝ ਗਈ ਆ, ਪਰ ਤੁਸੀਂ ਨਹੀਂ ਸਮਝਦੇ। ਤੁਹਾਡਾ ਜਿਹੜਾ ਦਿਮਾਗ ਆ ਨਾ, ਉਹ ਘਾਹ ਚਰਨ ਗਿਆ ਏ, ਤੁਹਾਨੂੰ ਅਕਲ ਹੀ ਨਹੀਂ ਹੈਗੀ। ਚਾਹੀਦਾ ਵੈਸੇ ਇੱਥੇ ਡਾਕਟਰਾਂ ਨੂੰ ਆ ਜਿੰਨੇ ਵੀ ਵਲੌਗਰ ਆ, ਇਹਨਾਂ ਦੇ ਕੈਮਰੇ ਬੰਦ ਕਰਾਏ ਜਾਣ। ਇਹਨਾਂ ਨੇ ਕਿੱਡਾ ਜਲੂਸ ਕੱਢਿਆ ਏ। ਪਹਿਲੇ ਜ਼ਮਾਨੇ ਦੇ ਵਿੱਚ ਵੈਸੇ ਇਦਾਂ ਨਹੀਂ ਹੁੰਦਾ ਜਿੱਦਾਂ ਹੁਣ ਇਹਨਾਂ ਨੇ ਆਹ ਲੱਛਣ ਨਵੇਂ ਫੜੇ ਆ। ਹਰੇਕ ਗੱਲ ਦੀ ਵੀ ਕੋਈ ਲਿਮਟ ਹੁੰਦੀ ਆ, ਪਰ ਇਹਨਾਂ ਨੇ ਤੇ ਸ਼ਰਮ ਹੀ ਲਾਹੀ।
ਹੁਣ ਇਹਨਾਂ ਦੇ ਘਰੇ ਆ ਵੀਡੀਓ ਦਾ ਜਿਹੜਾ ਵੀ ਵਲੌਗ ਬਣਾਉਣੇ, ਹੁਣ ਇਹਨਾਂ ਨੇ ਬੱਚੇ ਤੇ ਬਣਾਈ ਜਾਣੇ ਇੱਕ ਉਹਦੇ ਵਾਂਗੂ, ਦੀਪ ਵਾਂਗੂ। ਬਸ ਇਹਨਾਂ ਦੇ ਆਹੀ ਲੱਛਣ ਆ। ਅੱਜ ਬੱਚੇ ਦਾ ਨਾਮ ਰੱਖਿਆ, ਅੱਜ ਅਸੀਂ ਹਸਪੀਟਲ ਗਏ, ਬਸ ਆਹੀ ਲੱਛਣ ਆ। ਪੰਜਾਬੀ ਤਾਂ ਤੁਹਾਨੂੰ ਲਿਖਣੀ ਨਹੀਂ ਆਉਂਦੀ। ਇਹ ਜੀਤ ਗਿਆ, ਜਿੱਤ ਗਿਆ ਹੁੰਦਾ, ਇਹ ਤਾਂ ਲਿਖਣਾ ਸਿੱਖ ਲਓ, ਪੰਜਾਬੀ ਤਾਂ ਲਿਖਣੀ ਸਿੱਖ ਲਓ। ਬਾਕੀ ਦੂਸਰੀ ਗੱਲ, ਇਹਨਾਂ ਨੇ ਹੁਣ ਇਹਨਾਂ ਨੂੰ ਪਹਿਲਾਂ ਇਹਨਾਂ ਦੇ ਵਲੌਗ ਦੇਖ ਲਿਓ, ਵਿਊ ਕਿੰਨੇ ਆਉਂਦੇ ਸੀ, ਹੁਣ ਇਹਨਾਂ ਦੇ ਵਲੌਗ ਦੇ ਵਿਊ ਦੇਖ ਲਿਓ ਵੀ ਕਿੰਨੇ ਕਿੰਨੇ ਆਉਂਦੇ ਆ। ਬਸ ਹਸਪੀਟਲ ਗਏ, ਹਸਪੀਟਲ ਗਏ, ਆਹੀ ਇਹਨਾਂ ਦੀਆਂ ਹੁਣ ਟਾਈਟਲ ਆ ਤੇ ਆਹੀ ਥੰਬਨੇਲ ਆ। ਬਸ ਇਹਨਾਂ ਨੂੰ ਵਿਊ ਨਾਲ, ਪੈਸੇ ਨਾਲ ਮਤਲਬ ਆ। ਇਹਨਾਂ ਦੇ ਘਰੇ ਜਿਹੜਾ ਬੱਚਾ ਪੈਦਾ ਹੋਇਆ ਹੈ, ਉਹ ਸਿਰਫ ਇੱਕ ਕੰਟੈਂਟ ਆ, ਠੀਕ ਆ ਨਾ? ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਕਿਸੇ ਨਾਲ ਵੀ, ਇਹਨਾਂ ਨੂੰ ਸਿਰਫ ਪੈਸਿਆਂ ਨਾਲ ਪਿਆਰ ਆ।
ਅੰਦਰ ਇਹੋ ਜਿਹਾ ਹੋ ਗਿਆ ਸੀ, ਬੱਚੇ ਕੋਲ ਆਕਸੀਜਨ ਵਗੈਰਾ ਨਹੀਂ ਪਹੁੰਚ ਰਹੀ, ਤਾਂ ਕਰਕੇ ਬੱਚਾ ਜਲਦੀ ਆ ਰਿਹਾ। ਨਹੀਂ ਵੈਸੇ ਡਿਲੀਵਰੀ ਡੇਟ ਬਹੁਤ ਲੇਟ ਸੀਗੀ, ਬਟ ਉਹ ਕਹਿੰਦੇ ਵੀ ਬੱਚਾ ਹੈ।
ਬੇਸ਼ਰਮ ਬੰਦਾ ਏ। ਭਲਿਆਂ ਜ਼ਮਾਨਿਆਂ ਦੇ ਵਿੱਚ ਇਦਾਂ ਦੇ ਲੱਛਣ ਨਹੀਂ ਸੀ ਲੋਕ ਕਰਦੇ, ਜਿਵੇਂ ਦੇ ਹੁਣ ਇਹ ਲੱਛਣ ਕਰਦੇ ਆ। ਉਹਨੂੰ ਆਕਸੀਜਨ ਨਹੀਂ ਮਿਲ ਰਹੀ ਬੱਚੇ ਨੂੰ, ਪਹਿਲਾਂ ਡਿਲੀਵਰੀ ਹੋ ਜਾਣੀ ਆ, ਫਲਾਨਾ ਢਮਕਾਨਾ, ਪਤਾ ਨਹੀਂ ਕੀ ਕੁਛ। ਤੁਹਾਨੂੰ ਭੋਰਾ ਵੀ ਸ਼ਰਮ ਨਹੀਂ ਹੈਗੀ? ਤੁਹਾਡਾ ਮਾਂ ਪਿਓ ਤੁਹਾਨੂੰ, ਤੁਹਾਡੇ ਰਿਸ਼ਤੇਦਾਰ ਵੀ ਤੁਹਾਨੂੰ ਰੋਕਦੇ ਨਹੀਂ ਆ ਕਿ ਆਹ ਲੱਛਣ ਤਾਂ ਨਾ ਕਰੋ। ਉਹੀ ਗੱਲ ਆ, ਤੁਹਾਨੂੰ ਸਿਰਫ ਵਿਊ ਨਾਲ ਮਤਲਬ ਆ। ਕਿੰਨੀ ਸ਼ਰਮ ਆਉਂਦੀ ਹੈ ਗੱਲ, ਸਾਨੂੰ ਵਲੌਗ ਦੇਖਦਿਆਂ ਨੂੰ ਸ਼ਰਮ ਆਉਂਦੀ ਹੈ ਤੇ ਪਰ ਤੁਹਾਨੂੰ ਇਹ ਬੋਲਦਿਆਂ ਨੂੰ ਨਹੀਂ ਸ਼ਰਮ ਆਉਂਦੀ। ਕਿਵੇਂ ਦੇ ਤੁਸੀਂ ਹਾਲਾਤ ਪੈਦਾ ਕਰ ਦਿੱਤੇ ਆ ਡੰਗਰੋ।
ਹੈਰੀ ਦੇ ਵੀ ਬਹੁਤ ਵਾਲ ਸੀ ਘੁੰਗਰਾਲੇ।
ਮੈਂ ਬਹੁਤ ਖੁਸ਼ ਹਾਂ ਗਾਇਸ, ਮੈਂ ਜਿੱਤ ਗਿਆ, ਇਹ ਬੰਦਾ ਹਾਰ ਚੁੱਕਿਆ। ਇਹ ਬੰਦੇ ਨੇ ਮੈਨੂੰ ਕਿਹਾ ਸੀਗਾ ਵੀ ਮੁੰਡਾ ਹੋਊਗਾ, ਮੈਂ ਕਿਹਾ ਸੀ ਕੁੜੀ ਹੋਊਗੀ, ਮੈਨੂੰ ਕੁੜੀ ਚਾਹੀਦੀ ਹੈ।
ਇਹੀ ਕਹਿੰਦੀ ਸੀ।
ਇਹ ਦੇਖੀ ਭਾਬੀ ਬਹੁਤ ਸੌਂਦੀ ਹੈ, ਕਹਿੰਦੀ।
ਲਓ ਜੀ, Heena ਵੇਖ ਲਓ, Heena ਨੂੰ ਆ ਕਿ ਮੈਂ ਨਾ ਕਿਤੇ ਪਿੱਛੇ ਰਹਿ ਜਾ, ਮੈਨੂੰ ਵਲੌਗ ਦੇ ਵਿੱਚ ਪੂਰਾ ਲੈ ਕੇ ਆਓ। ਕਿੱਡੇ ਬੇਸ਼ਰਮ ਲੋਕ ਆ। ਸਾਡੇ ਕੁੜੀ ਹੋਣੀ ਸੀ, ਸਾਡੇ ਮੁੰਡਾ ਹੋਣਾ ਸੀ, ਤੁਹਾਨੂੰ ਪਹਿਲਾਂ ਹੀ ਅੰਦਾਜ਼ੇ ਹੋ ਜਾਂਦੇ ਆ। ਕਿਹੋ ਜਿਹੀਆਂ ਗੱਲਾਂ ਕਰਦੇ ਹੋ ਬੇਸ਼ਰਮੋ? ਅਕਲ ਉਕਲ ਨੂੰ ਹੱਥ ਮਾਰੋ, ਕੁਝ ਅਕਲ ਸਿੱਖ ਲਓ। ਹੁਣ ਤੁਹਾਡੇ ਬੱਚਾ ਹੋ ਗਿਆ, ਹੁਣ ਤਾਂ ਸ਼ਰਮ ਕਰ ਲਓ। ਕਿੱਦਾਂ ਦੇ ਲੱਛਣ ਕਰਦੇ? ਉਹ ਬੱਚਾ ਵੀ ਵਿਚਾਰਾ ਸੋਚਦਾ ਹੋਣਾ ਹੈ ਕਿ ਮੈਂ ਕਿੰਨਾ ਘਰਾਂ ਵਿੱਚ ਪੈਦਾ ਹੋ ਗਿਆ, ਇਹਨਾਂ ਵਲੌਗਰਾਂ ਦੇ ਘਰ, ਇਹਨਾਂ ਨੇ ਤਾਂ ਕੱਢ ਦੇਣਾ ਮੇਰਾ ਜਲੂਸ, ਇਹਨੇ ਬੱਚੇ ਸਾਡੇ ਨੇ ਆਹ ਕੀਤਾ, ਬੱਚੇ ਨੇ ਸਾਡੇ ਉਹ ਕੀਤਾ, ਹੁਣ ਮੈਂ ਕੀ ਕਵਾਂ, ਕੀ ਕਵਾਂ। ਹੁਣ ਮੈਨੂੰ ਖੁਦ ਨੂੰ ਸ਼ਰਮ ਆਉਂਦੀ ਆ ਕਿ ਇਹਨਾਂ ਬੱਚੇ ਦਾ ਪੂਰਾ ਜਲੂਸ ਕੱਢਣਾ ਏ। ਸਾਰਾ ਵਲੌਗ ਇਹਨਾਂ ਨੇ ਹੁਣ ਬੱਚੇ ਤੇ ਲੈ ਕੇ ਆਇਆ ਕਰਨਾ ਏ। ਹੁਣ ਉਹੀ ਜਿਹੜੇ ਥੰਬਨੇਲ ਤੁਹਾਨੂੰ ਦਿਖਾਏ ਆ, ਅੱਜ ਅਸੀਂ ਗਏ ਆ ਬੇਬੀ ਦਾ, ਅਸੀਂ ਅੱਜ ਗਏ ਹਸਪੀਟਲ, ਅੱਜ ਅਸੀਂ ਬੱਚੇ ਦਾ ਨਿਕਨੇਮ ਕੀ ਰੱਖੀਏ, ਅੱਜ ਅਸੀਂ ਆਹ ਕੀਤਾ, ਅਸੀਂ ਅੱਜ ਉਹ ਕੀਤਾ ਸਾਡੇ ਬੱਚੇ ਨੇ। ਤੇ ਬੱਚਾ ਪੂਰਾ ਪਛਤਾਉਂਦਾ ਏ ਕਿ ਮੈਂ ਕਿੱਥੇ ਫਸ ਗਿਆ ਆਣ ਕੇ। ਤੇ ਇਹੋ ਜਿਹੇ ਬੇਸ਼ਰਮ ਲੋਕ ਆ, ਇਹਨਾਂ ਦਾ ਕੈਮਰਾ ਹੀ ਨਹੀਂ ਆਫ ਹੁੰਦਾ, ਸਾਰਾ ਦਿਨ ਕੈਮਰਾ ਔਨ ਔਨ। ਬੇਸ਼ਰਮ ਕਿਸੇ ਥਾਂ ਦੇ, ਕਿਤੇ ਤਾਂ ਟਿਕ ਜੋ।
ਬਾਤ ਤਾਂ ਸਹੀ ਹੈ।
ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਅਗਰ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।